ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਇੰਡੀਅਨ ਨਿਊਜ਼ ਤੇ ਮੈਂ ਹਾਂ ਤੀਰਥ ਸਿੰਘ ਸੇਰ। ਇਸ ਵਕਤ ਅਸੀਂ ਜੀਰਾ ਖੜੇ ਆ, ਤਾਂ ਜੀਰਾ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਧਰਨਾ ਲਾਇਆ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਧਰਨਾ ਕਿਉਂ ਲਾਇਆ, ਕੀ ਗੱਲਬਾਤ ਆ, ਕੀ ਰੋਸ ਆ, ਕੀ ਉਹਨਾਂ ਦੀਆਂ ਮੰਗਾਂ ਨੇ।
ਮੈਂ ਜੀ ਹਰਦਿਆਲ ਸਿੰਘ, ਮੀਤ ਪ੍ਰਧਾਨ, ਪੰਜਾਬ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਅਸੀਂ ਜੀਰੇ ਜਿਹੜਾ ਏਆਰ ਦਫ਼ਤਰ ਆ, ਉਹਦੇ ਸਾਹਮਣੇ ਅਸੀਂ ਜਿਹੜਾ ਧਰਨਾ ਲਗਾਇਆ। ਅ ਧਰਨਾ ਲਾਉਣ ਦਾ ਸਾਡਾ ਮਕਸਦ ਇਹ ਆ ਜੀ, ਜਿੰਨੀਆਂ ਵੀ ਸੋਸਾਇਟੀਆਂ ਜੀਰੇ ਤਹਿਸੀਲ ਦੀਆਂ, ਸਾਰੀਆਂ ਸੋਸਾਇਟੀਆਂ ਦੇ ਵਿੱਚ ਵੱਡੇ ਪੱਧਰ ਤੇ ਜਿਹੜੀ ਖਾਦ ਦੀ ਘਪਲੇਬਾਜ਼ੀ ਹੁੰਦੀ ਆ। ਅ ਜਿਹੜੀਆਂ ਪ੍ਰਾਈਵੇਟ ਦੁਕਾਨਾਂ ਉਹ ਤਾਂ ਕਰਦੇ ਹੀ ਕਰਦੇ, ਪਰ ਇੱਥੋਂ ਤੱਕ ਹਨੇਰਗਰਦੀ ਆ ਗਈ ਵੀ ਜਿਹੜੇ ਸੈਕਟਰੀ ਆ, ਉਹ ਡੀਏਪੀ ਖਾਦ ਜਿਹੜੀ ਸਾਡੀ ਰੈਕ ਦੇ ਵਿੱਚੋਂ ਆਉਂਦੀ ਆ, ਉਹਦੀ ਪਹੁੰਚ ਦੁਕਾਨਾਂ ਤੋਂ ਹੁੰਦੀ ਆ। ਕਿਸਾਨਾਂ ਨੂੰ ਖਾਦ ਮਿਲਦੀ ਨਹੀਂ, ਦੁਕਾਨਦਾਰਾਂ ਨੂੰ ਸੌ ਰੁਪਈਆ ਵੱਧ ਲੈ ਗਏ ਜਾਂ ਜਿੰਨਾ ਵੀ ਪ੍ਰੋਫਿਟ ਲੈ ਗਏ, ਉਹਦੀਆਂ ਖਾਦ ਦੀ ਗਾਂਹ ਸੇਲ ਕਰ ਦਿੱਤੀ ਜਾਂਦੀ ਆ। ਕੋਈ ਵੀ ਸੈਕਟਰੀ ਜਿਹੜਾ ਨੌਂ ਤੋਂ ਪੰਜ ਹਾਜ਼ਰੀ ਨਹੀਂ ਦਿੰਦਾ ਸੁਸਾਇਟੀ ਦੇ ਵਿੱਚ। ਸੁਸਾਇਟੀ ਜਿਹੜੀ ਆ, ਉਹਦੀ ਜਿਹੜਾ ਬੋਰਡ ਬਣਦਾ, ਜਿਹੜੀ ਚੋਣ ਹੁੰਦੀ ਆ, ਬਿਨਾਂ ਕਿਸੇ ਅਨਾਉਂਸਮੈਂਟ ਤੋਂ ਇੱਥੇ ਬਹਿ ਕੇ ਦਫ਼ਤਰਾਂ ਦੇ ਵਿੱਚ ਉਹਦੀ ਚੋਣ ਕੀਤੀ ਜਾਂਦੀ ਆ, ਜਿਹਦੀ ਕਿ ਜ਼ਿੰਮੇਵਾਰੀ ਏਆਰ ਦੀ ਆ, ਇੰਸਪੈਕਟਰਾਂ ਦੀ ਆ ਤੇ ਔਰ ਅ, ਸੈਕਟਰੀਆਂ ਦੀ ਆ।
ਸਰਕਾਰ ਦਾ
ਮੈਂ ਨਾ ਜੀ ਬਾਈ ਤਰੀਕ ਨੂੰ ਆਇਆ ਸੀਗਾ ਜੀ ਐਸ ਸਾਹਿਬ ਕੋਲੇ ਵੀ ਮੈਨੂੰ ਖਾਦ ਨਹੀਂ ਮਿਲੀ ਜੀ ਕਿਤੇ, ਤੇ ਅਸੀਂ ਉਹਨਾਂ ਨੂੰ ਇਹ ਆਪਣੇ ਇਹ ਵੀ ਗੱਲ ਦੱਸੀ ਜੀ, ਖਾਦ ਸਾਨੂੰ ਲੱਗਦਾ ਵੀ ਬਹੁਤ ਬਲੈਕ ਹੋਈ। ਉਹ ਮੰਨੇ, ਉਹ ਕਹਿੰਦੇ ਵੀ ਹਾਂ ਬਲੈਕ ਹੋਈ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਇਹਦੀ ਇਨਕੁਆਇਰੀ ਕਰਦੇ ਹਾਂ। ਤੇ ਜਿਹੜੀ ਬਾਈ ਤਰੀਕ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਗਏ ਆ ਤੇ ਪੰਦਰਾਂ ਦਿਨ ਅਸੀਂ ਉਡੀਕਦੇ ਰਹੇ ਜੀ। ਛੇ ਤਰੀਕ ਸਾਨੂੰ ਟਾਈਮ ਦੇਤਾ ਇਹਨਾਂ ਨੇ ਵੀ ਛੇ ਨੂੰ ਸੁਸਾਇਟੀ ਵਿੱਚ ਆ ਕੇ ਸਾਰਾ ਰਿਕਾਰਡ ਵੇਖਾਂਗੇ ਤੇ ਫਿਰ ਗੱਲ ਕਰਾਂਗੇ। ਅਸੀਂ ਸੁਸਾਇਟੀ ਵਿੱਚ ਜਦੋਂ ਪਹੁੰਚੇ ਨਾ, ਤੇ ਸਾਨੂੰ ਇਹ ਦਫ਼ਤਰ ਸੱਦ ਲਿਆ ਜੀ ਏਆਰ ਸਾਹਿਬ ਨੇ ਫੋਨ ਕਰਕੇ ਵੀ ਆ ਜਾਓ ਇੱਥੇ, ਆਪਾਂ ਫੈਸਲਾ ਕਰਦੇ ਹਾਂ। ਤੇ ਜਿਹੜੀ ਸਾਡੀ ਗੱਲ ਨਹੀਂ ਸੁਣੀ, ਨਾ ਸੁਸਾਇਟੀ ਦਾ ਕਿਸੇ ਨੇ ਕੋਈ ਕਾਗਜ਼ ਵੇਖਿਆ, ਤੇ ਸਾਡੇ ਤੇ ਦਬਾਅ ਹੀ ਪੈਂਦਾ ਰਿਹਾ ਵੀ ਤੁਸੀਂ ਰਾਜੀਨਾਮਾ ਕਰ ਲਓ, ਕੋਈ ਗੱਲ ਨਹੀਂ, ਰਾਜੀਨਾਮਾ ਕਰ ਲਓ, ਤੁਹਾਡੀ ਮਿੰਨਤ ਕਰ ਲਓ। ਅਸੀਂ ਇੱਕ ਅਸੀਂ ਮਿੰਨਤ ਨਹੀਂ ਕਰਾਉਣੀ, ਅਸੀਂ ਤਾਂ ਜਾਂਚ ਕਰਾਉਣੀ ਆ। ਜੇ ਮੈਂ ਕਹਿੰਦਾ ਵੀ ਜਾਂਚ ਕੀਤੀ ਜਾਵੇ, ਲੱਖਾਂ ਰੁਪਈਆਂ ਦਾ ਗਬਨ ਸੁਸਾਇਟੀ ਦੇ ਵਿੱਚੋਂ ਨਿਕਲੂਗਾ ਰਿਕਾਰਡ ਦੇ ਵਿੱਚੋਂ, ਬਾਕੀ ਸੁਸਾਇਟੀਆਂ ਦਾ ਅੱਡ ਰਹਿ ਗਈਆਂ। ਜਿਹੜੀ ਜਿੰਨੀ ਆਪਦੀ ਮਰਜ਼ੀ ਕਰਦੇ।
ਦਬਾਅ ਕਿਸ ਨੇ ਪਾਇਆ?
ਦਬਾਅ ਜੀ ਏਆਰ ਨੇ ਪਾਇਆ ਜੀ।
ਕੀ ਲੱਗਦਾ ਕਿ ਸਿਆਸੀ ਦਬਾਅ?
ਮੈਂ ਕਹਿੰਦਾ ਜੀ ਸਾਨੂੰ ਜੇਆਰ ਸਾਹਿਬ ਨੇ ਵੀ ਕਿਹਾ ਵੀ ਰਾਜੀਨਾਮਾ ਕਰ ਲਓ, ਤੁਹਾਡੇ ਕੇਸ ਦੇ ਵਿੱਚ ਕੁਛ ਨਹੀਂ ਗਾ ਜੀ।
ਜਿਹੜਾ ਅਸੀਂ ਲਿਖ ਕੇ ਦੇ ਗਏ, ਉਹ ਫੈਸਲਾ ਸਾਡੇ ਉਲਟ ਆਇਆ ਜੀ ਇੱਥੇ।
ਕੀ ਮਸਲਾ, ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਕਰਦੇ ਵੀ ਇਹਨਾਂ ਤੇ ਮ- ਆਪਣਾ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਵੇ ਜੀ, ਇਹਨਾਂ ਤੋਂ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ ਇਹਨਾਂ ਨੂੰ ਜੀ, ਅਗਾਂਹ ਤੋਂ ਨਕਲ ਆਵੇ ਵੀ ਇਉਂ ਕਰੀਦਾ ਕਿਸਾਨਾਂ ਨਾਲ ਜੀ।
ਇਹਦੀ ਪ੍ਰਤੱਖ ਐਗਜ਼ਾਮਪਲ ਆ ਜੀ, ਜਿੰਨੇ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ। ਅਸਲ 'ਚ ਜਿਹੜਾ ਸਰਕਾਰ ਦੀ ਪਾਲਿਸੀ ਹੈ ਜੀ, ਉਹ ਤਾਂ ਚਾਹੀਦੀ ਹੈ ਕਿਸੇ ਨੂੰ ਦਿੱਕਤ ਆਵੇ ਹੀ ਨਾ। ਜੇ ਕਿਸੇ ਨੂੰ ਦਿੱਕਤ ਆ ਗਈ ਹੈ ਤੇ ਜੇ ਕਿਸੇ ਨੇ ਰਿਟਨ ਕੰਪਲੇਂਟ ਕਰਤੀ ਹੈ, ਤੇ ਇਹ ਉਸ ਚੀਜ਼ ਦਾ ਨਹੀਂ ਸੋਚਦੇ ਵੀ ਅਸੀਂ ਉਸ ਚੀਜ਼ ਦਾ ਸੋਲੂਸ਼ਨ ਕੱਢੀਏ, ਇਹ ਉਹਨੂੰ ਆਪਦਾ ਦੁਸ਼ਮਣ ਟਰੀਟ ਕਰਨ ਲੱਗ ਪੈਂਦੇ ਆ। ਐਗਜ਼ਾਮਪਲ ਆ ਤੁਹਾਨੂੰ ਦੱਸਤੀ ਆ ਪਹਿਲਾਂ ਪ੍ਰਧਾਨ ਸਾਹਿਬ ਨੇ ਵੀ, ਪ੍ਰਧਾਨ ਸਾਹਿਬ ਨੇ ਤਾਂ ਆਖਿਆ ਨਾ ਕਿ ਇਹ ਰਾਜੀਨਾਮਿਆਂ ਦਾ ਕੇਂਦਰ ਆ, ਅਸਲ 'ਚ ਇਹ ਆ ਦਫ਼ਤਰ, ਇਹ ਰਾਜੀਨਾਮਿਆਂ ਦਾ ਕੇਂਦਰ ਨਹੀਂ, ਐਕਸਟੋਰਸ਼ਨ ਸੈਂਟਰ ਆ। ਇਹਦੇ ਵਿੱਚ ਜਿਹੜੇ ਹੁਣ ਇਹ ਹੈਗੇ ਆ ਸੁਖਜੀਤ ਬਰਾੜ, ਇਹ ਪਿਛਲੇ ਮਹੀਨੇ ਜਾ ਕੇ ਵੀ ਆਇਆ ਕੈਨੇਡਾ ਦੇ ਵਿੱਚ ਤੇ ਉੱਥੇ ਆਪਦਾ ਪਰਸਨਲ ਇਹਨਾਂ ਦਾ ਦੌਰਾ ਸੀਗਾ ਤੇ ਉਹਦੇ ਜਿਹੜੇ ਬਿੱਲ ਆ ਉਹ ਇਹਨਾਂ ਨੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਪਾਇਆ। ਮੇਰੇ ਮੰਮੀ ਡੈਡੀ ਦੋਨੋਂ ਰਿਟਾਇਰਡ EMPLOYEE ਨੇ, ਸਾਡੇ ਵੀ ਐਲਟੀਸੀ ਆਉਂਦੀ ਆ, ਪਰ ਐਲਟੀਸੀ ਇਸ ਲੈਵਲ ਦੀ ਨਹੀਂ ਆਉਂਦੀ ਕਿ ਵੀ ਇਹ ਅਬਰੋਡ ਵੀ ਜਾਈਏ ਤੇ ਜਿਹੜੀਆਂ ਟਿਕਟਾਂ ਹੈਗੀਆਂ ਉਹ ਵੀ ਸਰਕਾਰੀ ਖਜ਼ਾਨੇ ਚੋਂ ਆ ਜਾਣ। ਤੇ ਜਿੰਨੀਆਂ ਸੁਸਾਇਟੀਆਂ ਹੈਗੀਆਂ ਤਕਰੀਬਨ ਅੱਸੀ ਪਰਸੈਂਟ ਘਾਟੇ ਦੇ ਵਿੱਚ ਆ ਤੇ ਜਿੰਨੇ ਸੈਕਟਰੀ ਉਹ ਸਾਰੇ ਹੀ ਫਾਇਦੇ 'ਚ ਆ। ਇਹ ਕਿਵੇਂ ਪੋਸੀਬਲ ਹੋ ਸਕਦਾ? ਜਿਹੜਾ ਅਸਲ 'ਚ ਪ੍ਰੋ ਰੱਟਾ ਹੁੰਦੀ ਆ ਜਿਹੜੀ ਕੋਈ ਵੀ ਉਹਨਾਂ ਦੀ ਤਨਖਾਹ ਹੈਗੀ ਆ। ਇੱਕ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਆ ਗਈ ਟੈਗਿੰਗ ਦੀ, ਤੇ ਉਸ ਤੋਂ ਅੱਗੇ ਜਿਹੜਾ ਆ ਗਿਆ ਮਾਰਜਨ। ਮਾਰਜਨ ਹਰੇਕ ਚੀਜ਼ ਦਾ ਤੈਅ ਹੈ ਤੇ ਫਿਰ ਉਹ ਮਾਰਜਨ ਦੇ ਮੁਤਾਬਕ ਜਿਹੜਾ ਹੈਗਾ ਉਸ ਤੋਂ ਕਈ ਕਈ ਗੁਣਾ ਇਹ ਬਾਹਰ ਬਲੈਕ ਜਿਹੜੀ ਕਰ ਰਹੇ ਆ, ਇਹਨਾਂ ਦੇ ਖਿਲਾਫ ਇਹ ਕਮਿਟ ਨਹੀਂ ਹੈਗਾ ਕਿ ਕ੍ਰਿਮੀਨਲ ਪ੍ਰੋਸੀਡਿੰਗਸ ਨਹੀਂ ਹੈਗੀਆਂ ਗੀਆਂ। ਸਿਰਫ ਗੱਲ ਇਹ ਹੈ ਕਿ ਜਦੋਂ ਕੋਈ ਕੰਪਲੇਂਟ ਕਰ ਦਿੰਦਾ ਉਹਨੂੰ ਕਹਿੰਦੇ ਬਲੈਕਮੇਲਰ। ਆਮ ਤੌਰ ਤੇ ਜਿੰਨੇ ਵੀ ਇਹ ਯੂਨੀਅਨਸ ਹੈਗੀਆਂ ਇਹਨਾਂ ਨੂੰ ਇਹ ਬਲੈਕਮੇਲਰ ਕਹਿੰਦੇ ਆ। ਤੇ ਮੈਂ ਇਹ ਪੁੱਛਣਾ ਚਾਹੁੰਦਾ ਵੀ ਫਿਰ ਇਹ ਵਾਈਟ ਕਾਲਰ ਕ੍ਰਿਮੀਨਲ ਨਹੀਂ ਹੈਗੇ? ਇਹ ਵਾਈਟ ਕਾਲਰ ਕ੍ਰਿਮੀਨਲ ਆ ਇਹ।
ਇਕੱਠ ਇਹ ਗੱਲ ਦਰਸਾਉਂਦਾ ਹੈ ਵੱਡੇ ਲੈਵਲ ਦੀ ਕਰਪਸ਼ਨ ਹੋਈ ਹੈ। ਅਸੀਂ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਚੱਕਦੇ ਰਹੇ ਹਾਂ, ਸੱਚ ਦੀ ਆਵਾਜ਼ ਚੱਕਦੇ ਰਹੇ ਹਾਂ। ਤੁਸੀਂ ਤੀਰਥ ਜੀ ਤੁਸੀਂ ਵੇਖ ਹੀ ਲਿਆ ਕਿੰਨੇ ਪੈਮਾਨੇ ਤੇ ਲੋਕ ਆਏ ਆ। ਤੇ ਕੋਈ ਜਿਹੜਾ ਗਰੀਬ ਕਿਸਾਨ ਹੁੰਦਾ ਉਹਦਾ ਦੇਣ ਲੈਣ ਸਾਰਾ ਸੁਸਾਇਟੀ ਦੇ ਨਾਲ ਹੁੰਦਾ, ਤੇ ਗਰੀਬ ਕਿਸਾਨ ਤਾਂ ਕਿ ਗਰੀਬ ਵਿਚਾਰਾ ਹੋ ਰਿਹਾ, ਜਿਹੜੀਆਂ ਸੁਸਾਇਟੀਆਂ ਸਾਰੀਆਂ ਕਰਪਟ ਆ। ਪਹਿਲਾਂ ਪ੍ਰਧਾਨ ਜੀ ਹੋਰਾਂ ਨੇ ਦੱਸ ਕੇ ਹਟਿਆ ਵੀ ਸੁਸਾਇ ਜਿਹੜੇ ਸੈਕਟਰੀ ਆ ਉਹ ਵੱਡੇ ਲੈਵਲ ਦੀ ਕਰਪਸ਼ਨ ਕਰਦੇ ਆ। ਮੇਰੇ ਹੱਥ ਦੇ ਵਿੱਚ ਇੱਕ ਪੇਜ ਪੜਿਆ ਫੜਿਆ ਹੋਇਆ ਜਿਹਦੇ ਵਿੱਚ ਬਾਰਾਂ ਤਰ੍ਹਾਂ ਦੀਆਂ ਕਰਪਸ਼ਨਸ ਦਿੱਤੀਆਂ ਹੋਈਆਂ ਹੈ ਕਿ ਬਾਰਾਂ ਤਰ੍ਹਾਂ ਦੀਆਂ ਕਰਪਸ਼ਨਸ ਆ ਜਿਹੜੀਆਂ ਇਹ ਸੈਕਟਰੀ ਕਰਦੇ ਆ, ਚਾਹੇ ਉਹ ਏ ਆਰ ਹੋਇਆ, ਏ ਆਰ ਤੋਂ ਥੱਲੇ ਜਿੰਨੇ ਸੈਕਟਰੀ ਹੋਏ ਉਹ ਵੱਡੇ ਪੈਮਾਨੇ ਤੇ ਕਰਪਸ਼ਨ ਕਰਦੇ ਆ। ਜਿਵੇਂ ਕਿ ਇਹਦੇ ਵਿੱਚ ਲਿਖਿਆ ਹੋਇਆ ਉਹ ਰਸੀਦ ਨਹੀਂ ਦਿੰਦੇਗੇ, ਖਾਦ ਦਾ ਬਿੱਲ ਨਹੀਂ ਦਿੰਦੇਗੇ, ਇੰਸਪੈਕਟਰ ਦੇ ਇੰਸਪੈਕਟਰ ਨੇ ਹਿਸਾਬ ਤਕਸੀਦ ਕਰਨੇ ਹੁੰਦੇ ਆ ਉਹ ਨਹੀਂ ਕਰਦੇਗੇ, ਦੇਣੀ ਬਣਦੀ ਆ ਉਹ ਨਹੀਂ ਦਿੰਦੇਗੇ। ਇਦਾਂ ਦੇ ਇਦਾਂ ਦੀਆਂ ਬਾਰਾਂ ਪੁਆਇੰਟਸ ਆ ਵੀ ਜਿਹੜੇ ਬਾਰਾਂ ਤਰ੍ਹਾਂ ਦੀਆਂ ਕਰਪਸ਼ਨਸ ਆ ਟੋਟਲੀ ਜਿਹੜੇ ਸੈਕਟਰੀ ਕਰਦੇ ਆ। ਤੁਸੀਂ ਵੇਖਿਆ ਵੀ ਜਿਹੜੇ ਗਰੀਬ ਕਿਸਾਨ ਆ ਉਹ ਗਰੀਬ ਹੁੰਦੇ ਜਾ ਰਹੇ ਤੇ ਸੈਕਟਰੀ ਅਮੀਰ ਹੁੰਦੇ ਜਾ ਰਹੇ। ਇਹ ਰੀਜ਼ਨ ਕੀ ਆ? ਇਹ ਕਰਪਸ਼ਨ ਕਰਦੇ ਆ। ਸਰਕਾਰ ਨੂੰ ਅਸੀਂ ਅਪੀਲ ਕਰਦੇ ਆ, ਜੇ ਤੁਸੀਂ ਨਹੀਂ ਕੁਝ ਕਰ ਸਕਦੇ ਤਾਂ ਇਹਦੀ ਅਸੀਂ ਵੱਡੇ ਲੈਵਲ ਤੇ ਧਰਨਾ ਦੇਵਾਂਗੇ। ਜਿਹੜੀ ਇਹਦੀ ਜਾਂਚ ਆ, ਪ੍ਰਧਾਨ ਜੀ ਨੇ ਪਹਿਲਾਂ ਵੀ ਕਿਹਾ ਵਿਜੀਲੈਂਸ ਤੋਂ ਕਰਵਾਓ। ਕਿੰਨੇ ਟਾਈਮ ਤੋਂ ਕਰਪਸ਼ਨ ਕਰ ਰਹੇ ਆ, ਸੁਸਾਇਟੀਆਂ ਪਿੰਡਾਂ ਦੀਆਂ ਘਾਟੇ 'ਚ ਕਿਉਂ ਜਾ ਰਹੀਆਂ? ਪ੍ਰਧਾਨ ਜੀ ਨੇ ਪਹਿਲਾਂ ਮੈਨੂੰ ਦੱਸਿਆ ਸੀਗਾ ਵੀ ਸਾਡੇ ਪਿੰਡ ਦੀ ਕੀ ਕਹਿੰਦੇ ਆ ਸੁਸਾਇਟੀ ਵੀ ਘਾਟੇ 'ਚ, ਰਟੌਰੀ ਦੀ ਵੀ ਸੁਸਾਇਟੀ ਘਾਟੇ 'ਚ ਜਾ ਰਹੀ ਹੈ, ਸੋਢੀ ਵਾਲੇ ਦੀ ਘਾਟੇ ਜਾ ਰਹੀ ਹੈ, ਸੋਢੀ ਵਾਲੇ ਦੀ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ, ਉਹ ਪੜਤਾਲ ਹੋਣੀ ਚਾਹੀਦੀ ਕਿਹੜੀ ਗੱਲੋਂ ਘਾਟੇ ਜਾ ਰਹੀ ਹੈ। ਕਿਤੇ ਇਹ ਪੈਸਾ ਸਾਰੇ ਸੈਕਟਰੀ ਤਾਂ ਨਹੀਂ ਹੜੱਪ ਰਹੇ, ਜਾਂ ਜਿੰਨੇ ਹੋਰ ਅਫਸਰ ਹੈਗੇ ਆ ਜਿਹੜੇ ਸੁਸਾਇਟੀਆਂ 'ਚ ਜੌਬ ਕਰਦੇ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਤੇ ਵੱਡੀਆਂ ਵਿਜੀਲੈਂਸ ਤੋਂ ਵਿਜੀਲੈਂਸ ਉਹਨਾਂ ਤੋਂ ਵਿਜੀਲੈਂਸ ਤੋਂ ਇਹਨਾਂ ਦੀ ਜਾਂਚ ਹੋਣੀ ਚਾਹੀਦੀ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ, ਇਸ ਇਸ ਮੁੱਦੇ ਨੂੰ ਸਖਤੀ ਦੇ ਨਾਲ ਲਿਆ ਜਾਵੇ।